ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਪਾਂ ਜੈਂਤੀ ਪੁਰ ਪੁੱਜੇ ਆ ਤੇ ਵੀਰਾਂ ਨੇ ਸੇਵਾ ਕੀਤੀ ਆ, ਬ੍ਰੈਡ ਆ, ਰਸ ਆ, ਬਿਸਕਟ ਆ, ਪਾਣੀ ਆ ਤੇ ਹੋਰ ਵੀ ਦਵਾਈਆਂ ਵਾ, ਤੇ ਆਪਾਂ ਲੈ ਕੇ ਰਮਦਾਸ ਨੂੰ ਚੱਲੇ ਆ, ਚਾਲੇ ਪਾਉਣ ਲੱਗੇ ਆ। ਤੇ ਵੀਰਾਂ ਦੀ ਬਾਹਰੋਂ ਬਹੁਤ ਸੇਵਾ ਸੀ ਜਿਹੜਾ ਜੀ ਭਰਾਵਾਂ ਦੀ, ਤੇ ਬਹੁਤ ਚੀਜ਼ਾਂ ਉਹਨਾਂ ਨੇ ਮਦਦ ਕੀਤੀਆਂ ਵਾ, ਬੜੀ ਸੇਵਾ ਭੇਜੀ ਉਹਨਾਂ ਨੇ, ਤੇ ਉਹਨਾਂ ਦਾ ਬੜਾ ਬੜਾ ਧੰਨਵਾਦ ਆ। ਤੇ ਵੀਰ ਪਿੱਛੇ ਦਿਖਾ ਦੇ ਆਪਾਂ ਕਿਹੜੀ ਕਿਹੜੀ ਸੇਵਾ ਲੈ ਕੇ ਚੱਲੇ ਆ। ਬਿਸਕਟ ਆ, ਪਾਣੀ ਆ, ਰਸ ਆ, ਬ੍ਰੈਡ ਆ ਤੇ ਕੇਲੇ ਆ, ਤੇ ਹੋਰ ਵੀ ਰਸਤਾ ਆਪਾਂ ਤਿਆਰ ਕਰਨੇ ਆ ਤੇ ਹੋਰ ਵੀ ਲੈ ਕੇ ਜਾਵਾਂਗੇ। ਤੇ ਤੁਸੀਂ ਵੀ ਵੱਧ ਤੋਂ ਵੱਧ ਜਿਹੜੇ ਹੜ੍ਹ ਪੀੜਤ ਆ ਉਹਨਾਂ ਦੀ ਮਦਦ ਕਰੋ ਯਾਰ, ਬਹੁਤ ਜ਼ਿਆਦਾ ਵੀ ਮਾੜਾ ਹੋਇਆ ਪੰਜਾਬ ਦਾ ਹਾਲ। ਇਹ ਮਨ ਬੱਜੇ ਲੋ ਇਹ ਹੈਗੀ ਆ ਸੇਵਾ ਇਹਨਾਂ ਦੀ। ਲੋ ਮਿੱਤਰੋ, ਸੰਗਤਾਂ ਹੋ ਗਈਆਂ ਤਿਆਰ ਤੇ ਸੰਗਤਾਂ ਉਡੀਕਣ ਆ ਦੂਜੀ ਟਰਾਲੀ ਤੂੜੀ ਵਾਲੀ। ਉਹ ਤੂੜੀ ਵਾਲੀ ਟਰਾਲੀ ਆਊਗੀ ਤੇ ਫਿਰ ਆਪਾਂ ਤੁਰਾਂਗੇ। ਤੇ ਸੰਗਤਾਂ ਨੇ ਲੱਦ ਲਿਆ ਸਾਰਾ ਸਮਾਨ, ਸਾਰਾ A to Z ਸਮਾਨ ਲੱਦਿਆ ਗਿਆ ਵਾ ਆਪਣਾ। ਤੇ ਟਰਾਲੀ ਆਊਗੀ ਤੂੜੀ ਵਾਲੀ ਤੇ ਫੇਰ ਆਪਾਂ ਕਰਦੇ ਆਂ, ਚਾਲੂ ਕਰਦੇ ਆਂ। ਲਓ ਵੀ ਮਿੱਤਰੋ, ਸੇਵਾਦਾਰ ਤੂੜੀ ਦੀ ਟਰਾਲੀ ਲੈ ਕੇ ਆ ਗਏ ਆ। ਆਪਣੇ ਸੇਵਾਦਾਰ ਵੀ ਵੀਰ ਆ, ਨਵੇਂ ਆਏ ਆ। ਤੇ ਇੱਧਰ ਤਾਂ ਤੁਹਾਨੂੰ ਪਤਾ ਹੀ ਆ ਸਾਹਣ। ਤੇ ਹੁਣ ਤੂੜੀ ਦੀ ਟਰਾਲੀ ਦੇ ਨਾਲ ਆਪਾਂ ਰਾਸ਼ਨ ਲੈ ਕੇ ਤੇ ਹੁਣ ਚੱਲੇ ਆ ਗੱਗੋਮਾਹਲ ਵੱਲ ਨੂੰ। ਗੱਗੋਮਾਹਲ ਜਾ ਕੇ ਫਿਰ ਤੁਹਾਨੂੰ ਦਿਖਾਉਂਦੇ ਆ ਉੱਥੇ ਕਿ ਕਿੰਨਾ ਕੁ ਪਾਣੀ ਆਇਆ ਵਾ। ਤੇ ਮੇਰੇ ਵੀਰ ਰੋਜ਼ ਵੇਖਿਆ ਕਰੋ ਵਲੋਗ ਹੈ। ਲਓ ਮਿੱਤਰੋ, ਸੇਵਾ ਲੈ ਕੇ ਤੇ ਪਾਤੇ ਆ ਚਾਲੇ ਅਜਨਾਲੇ ਵੱਲ ਨੂੰ। ਤੇ ਅਜਨਾਲੇ ਪਹੁੰਚ ਕੇ ਤੁਹਾਨੂੰ ਦਿਖਾਉਂਦੇ ਆ ਕਿ ਹੁਣ ਕਿੰਨਾ ਪਾਣੀ ਉੱਥੇ ਤੇ ਸੰਗਤਾਂ ਹੁਣ ਕਿੱਦਾਂ ਮਤਲਬ ਕੀ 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 ਲੈ ਕੇ ਆਈਆਂ ਉੱਥੇ, ਕਿਹੜਾ ਕਿਹੜਾ ਲੰਗਰ ਲੈ ਕੇ ਆਏ ਆ। ਅਸੀਂ ਪਾਣੀ ਪੂਣੀ, ਬ੍ਰੈਡ, ਬਿਸਕਟ, ਰਸ ਤੇ ਤੂੜੀ ਦਾ ਲੰਗਰ ਲੈ ਕੇ ਚੱਲੇ ਆ। ਲਓ ਮਿੱਤਰੋ, ਆ ਗਏ ਆ ਚਮਿਆਰੀ ਮੰਡੀ ਦਾ। ਇੱਥੇ ਆਪਾਂ ਹੁਣ ਰੁਕੇ ਆ, ਮੁੰਡੇ ਗਏ ਲੰਗਰ ਲੰਗਰ ਛਕਣ। ਤੇ ਇਹ ਸਾਡੀ ਆ ਤੂੜੀ ਵਾਲੀ ਟਰਾਲੀ, ਇਹ 'ਚ ਤੂੜੀ ਆ, ਉਹਦੇ ਵਿੱਚ ਰਾਸ਼ਨ ਹੈ। ਤੇ ਮੁੰਡੇ ਗਏ ਬਹੁਤੇ ਥੱਕ, ਮੁੰਡੇ ਆਂਦੇ ਆ ਕਿ ਸਾਡੀ ਢੂਈ ਪੀੜ ਹੁੰਦੀ ਆ ਹੈ ਓਏ ਭੁੜਕ ਭੁੜਕ ਕੇ। ਚਲੋ ਹੁੰਦੀ ਆ, ਹਰ ਕਿਸੇ ਦੀ ਹੁੰਦੀ ਆ, ਸਾਡੀ ਵੀ ਹੁੰਦੀ ਆ। ਚਲੋ ਮੈਂ ਤਾਂ ਪੋਲੀ ਸੀਟ ਤੇ ਬੈਠਾ, ਇਹ ਇਹ ਲੋਹੇ ਤੇ ਬੈਠੇ, ਢੂਈ ਪੀੜ ਹੁੰਦੀ ਆ ਤੇ ਹੈ ਓਏ।
ਮੈਂ ਤਾਂ ਸੋਫੇ ਤੇ ਬੈਠਾ।
ਆਹੋ, ਤੇ ਲੰਗਰ ਲੰਗਰ ਛਕ ਕੇ ਤੇ ਹੁਣ ਅਸੀਂ ਪਾਉਂਦੇ ਆ ਫਿਰ ਚੱਲ। ਇਹ ਆ ਚਮਿਆਰੀ ਅਜਨਾਲੇ ਰੋਡ ਤੇ, ਇਹ ਅਜਨਾਲਾ ਤਹਿਸੀਲ ਹੈ ਇੱਥੋਂ ਦੀ। ਤੇ ਅਸੀਂ ਇੱਥੇ ਪਹੁੰਚ ਗਏ ਆ ਤੇ ਹੁਣ ਤੁਹਾਨੂੰ ਗਾੜੀ ਆ ਕੇ ਪਾਣੀ ਦਿਖਾਉਂਦੇ ਆ ਕਿ ਕਿੰਨਾ ਕੁ ਪਾਣੀ ਆ। ਵੇਖ ਸਾਹਣ ਸਾਡਾ ਕੀ ਕਰਨ ਡਿਆ ਆ।
ਮਿੱਤਰੋ, ਗੱਗੋਮਾਹਲ ਪਹੁੰਚ ਗਏ ਆ ਤੇ ਵੇਖੋ ਪਾਣੀ ਦੀਆਂ ਬੁਛਾਰਾਂ। ਆਏ ਹੋਏ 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 ਹੋਏ, ਵਾਹਿਗੁਰੂ ਮਿਹਰ ਕਰੇ। ਸਾਰਿਆਂ ਦੀ ਫਸਲ ਡੁੱਬ ਗਈ ਤੇ ਬਹੁਤ ਨੁਕਸਾਨ ਹੋਇਆ, ਬਹੁਤ ਜ਼ਿਆਦਾ, ਹੱਦੋਂ ਵੱਧ ਨੁਕਸਾਨ ਹੋ ਗਿਆ ਵੀਰ ਜੀ। ਵੇਖੋ ਪਾਣੀ, ਬੱਲੇ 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 ਬੱਲੇ, ਸਾਰੀ ਫਸਲ ਡੁੱਬ ਗਈ, ਸਾਰੀ ਫਸਲ। ਓਹ ਵੇ ਕਿੱਥੋਂ ਤੱਕ ਪਾਣੀ ਲੱਭਣ ਡਿਆ, ਬੱਲੇ ਬੱਲੇ ਬੱਲੇ। ਮਹਾਰਾਜ ਮਿਹਰ ਕਰੇ। ਬਹੁਤ ਮਾੜਾ ਹੋਇਆ ਯਾਰ, ਬਹੁਤ ਜ਼ਿਆਦਾ ਮਾੜਾ। ਵੇਖੋ ਹਜੇ ਵੀ ਪਾਣੀ ਹਟਣ ਨਹੀਂ ਡਿਆ, ਬਹੁਤ ਜ਼ਿਆਦਾ ਪਾਣੀ ਆਉਣ ਡਿਆ। ਸੱਜਣੋ ਵੇਖੋ ਪਾਣੀ, ਮਹਾਰਾਜ ਮਿਹਰ ਕਰੇ ਯਾਰ, ਪਾਣੀ ਸਾਰਾ ਕੱਢੇ। ਓਹੋ ਬਹੁਤ ਮੰਦਾ ਹਾਲ ਗੁਰੂ ਜੀ, ਬਹੁਤ ਪਾਣੀ ਸੜਕਾਂ ਤੇ ਪਾਣੀ, ਲੋਕਾਂ ਦੇ ਘਰਾਂ ਦੇ ਵਿੱਚ ਬਹੁਤ ਪਾਣੀ ਵੜਿਆ। ਬੱਲੇ ਬੱਲੇ ਬੱਲੇ, ਕਿੱਧਰ ਚੱਲੀਏ ਆਪਾਂ?
ਉਹ ਪੱਲਾ
ਬੱਲੇ ਪਾਣੀ ਦੇ ਮਹਾਰਾਜ ਮਿਹਰ ਕਰੇ। ਬੱਲੇ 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 ਬੱਲੇ, ਉਹ ਵਾਹਿਗੁਰੂ ਮਿਹਰ ਕਰੇ ਸੱਚੇ ਪਾਤਸ਼ਾਹ, ਪਾਣੀ ਕੱਢ ਸਾਰਾ। ਉਹ ਵਾਹਿਗੁਰੂ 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 ਵਾਹਿਗੁਰੂ। ਸਾਨਾ ਮਿੱਤਰੋ ਬਾਜਵਾ ਪਿੰਡ ਆ ਗਿਆ ਤੇ ਵੇਖੋ ਮਾਹੌਲ ਇੱਥੇ, ਬੱਲੇ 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 ਬੱਲੇ, ਪਾਣੀ ਵੇਖੋ ਸਾਰੇ ਪਾਸੇ ਪਾਣੀ, ਜਿੱਦਾਂ ਦਰਿਆ 'ਚ ਨਹੀਂ ਤੁਰਦੇ ਹੁੰਦੇ। ਤੇ ਵੇਖ ਸਾਹਣ ਸਾਡਾ ਫੁਰ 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 ਕਰਦਾ ਤੇ ਸਾਡੇ ਸਿੰਘ ਗਾੜੀ ਜਾਂਦੇ ਆ, ਸਾਨੂੰ ਰਾਹ ਦੱਸਣ ਆ। ਤੇ ਬੱਲੇ ਬੱਲੇ ਮਹਾਰਾਜ ਦੀ ਮਿਹਰ ਵੇਖੋ ਗੁਰੂਆ, ਹੋ ਹੋ ਬੱਲੇ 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 ਬੱਲੇ, ਮਹਾਰਾਜ ਮਿਹਰ ਕਰੇ। ਵੇਖੋ ਯਾਰ ਲੋਕਾਂ ਨੇ ਵੇਖ ਤੰਬੂ ਕੋਠੇ ਤੇ ਲਾਏ ਯਾਰ। ਬਹੁਤ ਯਾਰ ਬਹੁਤ ਦਿਲ ਦੁਖਦਿਆ ਯਾਰ, ਕੀ ਕੀ ਵੇਲਾ ਮਹਾਰਾਜ ਨੇ ਕੀਤਾ ਹੈ। ਬਹੁਤ ਪਾਣੀ ਆ ਗਿਆ ਯਾਰ। ਰਮਿੰਦਰਾ ਕੀ ਕਹਿਣਾ ਚਾਹੁੰਦੇ?
ਉਹ ਸਹੀ ਗੱਲ ਹੈ ਵੀਰ, ਫੋਨ 'ਚ ਹੀ ਵੇਖਣਾ ਸੌਖਾ, ਟੀਵੀ 'ਚ ਵੇਖਣਾ ਸੌਖਾ, ਪਤਾ ਇੱਥੇ ਆ ਕੇ ਲੱਗਣ ਡਿਆ ਕੀ ਬੀਤਣ ਦੀ ਲੋਕਾਂ ਨੂੰ।
ਸਹੀ ਗੱਲ ਸਹੀ ਗੱਲ ਯਾਰ, ਫੋਨ ਤੇ ਵੇਖਣਾ ਹੀ ਸੌਖਾ ਵਾ ਤੇ ਪਤਾ ਇੱਥੇ ਵਾਕਿਆ ਲੱਗਣ ਡਿਆ ਆਣ ਕੇ ਕਿ ਕੀ ਬੀਤਣ ਦੀ ਹੈ ਲੋਕਾਂ ਤੇ ਯਾਰ। ਵਾਹਿਗੁਰੂ ਮਿਹਰ ਕਰੇ ਯਾਰ ਸਭ ਤੇ। ਵੇਖੋ ਯਾਰ ਬਹੁਤ ਪਾਣੀ ਆ ਗਿਆ ਯਾਰ, ਲੋਕਾਂ ਦੇ ਘਰ ਢੱਟ ਗਏ ਵੇ ਪਾਣੀ ਯਾਰ। ਉਹ ਬੱਲੇ ਬੱਲੇ ਬੱਲੇ, ਸਾਰੀ ਫਸਲ ਖਰਾਬ ਹੋ ਗਈ, ਬਹੁਤ ਜ਼ਿਆਦਾ ਨੁਕਸਾਨ ਹੋਇਆ ਯਾਰ।
ਫਸਲਾਂ ਫੁਸਲਾਂ ਦਾ ਬੇੜਾ ਗਰਕ ਆ।
ਵਾਹਿਗੁਰੂ ਮਿਹਰ ਕਰੇ, ਧੰਨ ਬਾਬਾ ਨਾਨਕ। ਬੱਲੇ ਬੱਲੇ, ਵਾਹਿਗੁਰੂ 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 ਵਾਹਿਗੁਰੂ, ਮਹਾਰਾਜ ਮਿਹਰ ਕਰੇ। ਸਲੈਂਸਰ ਆਪਣਾ ਵੀ ਡੁੱਬ ਗਿਆ ਟਰੈਕਟਰ ਦਾ। ਉਹ ਵਾਹਿਗੁਰੂ ਵਾਹਿਗੁਰੂ, ਬੱਲੇ ਬੱਲੇ ਬੱਲੇ, ਮਹਾਰਾਜ ਕਰੋ ਮਿਹਰਾਂ, ਕੱਢੋ ਪਾਣੀ ਹੁਣ। ਮਿੱਤਰੋ ਕੀ ਮਾਹੌਲ ਚਾਲ ਹੈ?
ਬੱਲੇ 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 ਵਾਹਿਗੁਰੂ, ਮੈਂ ਨਾ ਧੰਨ ਧੰਨ ਹੋਈ ਪਈ ਪਾਣੀ ਦੀ। ਮਹਾਰਾਜ ਮਿਹਰ ਕਰੇ, ਸਭ ਤੇ ਮਿਹਰ ਰੱਖੇ ਗੁਰੂਆ। ਬਹੁਤ ਕੰਮ ਖਰਾਬ, ਲੋਕਾਂ ਦੇ ਘਰ ਡਿੱਗ ਗਏ ਆ। ਬਹੁਤ ਜ਼ਿਆਦਾ ਹੀ ਯਾਰ, ਬਹੁਤ ਜ਼ਿਆਦਾ ਹੀ ਦੁੱਖ ਹੈ ਗੁਰੂਆ। ਵੇਖ ਦੁਕਾਨਾਂ ਦੇ ਵਿੱਚ ਲੋਕ ਰਹਿੰਦੇ ਆ। ਬੱਲੇ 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 ਵਾਹਿਗੁਰੂ।
ਆਪਾਂ ਬਾਹਰ ਜਾਂਦੇ ਨੇ।
ਪਰੇ ਰੱਖ।
ਛੱਲਾ ਪਾਣੀ ਦੀਆਂ ਵੇਖੋ, ਚੈੱਕ ਕਰੋ। ਬਹੁਤ ਕੰਮ ਖਰਾਬ ਹੋਇਆ ਇੱਥੇ ਤੇ। ਹਰਮਨ ਦੱਸੋ ਹੁਣ।
ਮੈਂ ਨਾ ਕਿ ਬਸ ਫੋਨਾਂ ਤੇ ਵੇਖਣਾ ਹੀ ਸੌਖਾ ਵਾ ਕਿ ਹਾਂ ਪਾਣੀ ਆ ਗਿਆ, ਪਾਣੀ ਆ ਗਿਆ, ਪਤਾ ਇੱਥੇ ਲੱਗਣ ਦਿਆ ਆਣ ਕੇ। ਤੇ ਮਹਾਰਾਜ ਮਿਹਰ ਕਰੇ, ਛੇਤੀ ਛੇਤੀ ਪਾਣੀ ਚੁੱਕੇ ਤੇ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਹੀ ਆ ਪਾਣੀ ਆ। ਵੇਖੋ ਕੀ ਹਾਲ ਬੰਦੇ ਵੇ, ਗੱਡੀ ਦਾ ਵੇ ਹਾਲ ਹੈ। ਮੈਂ ਨਾ ਆਪਣੀ ਸਿੱਖ ਕੌਮ ਜਿਹੜੀ ਹੈ ਨਾ, ਸ਼ੇਰਾਂ ਦੀ ਕੌਮ ਆ ਗੁਰੂਆ, ਕਿਸੇ ਚੀਜ਼ ਦੀ ਪਰਵਾਹ ਨਹੀਂ ਕਰਦੀ ਐ।
ਸਹੀ ਗੱਲ ਹੈ।
ਮਹਾਰਾਜ ਮਿਹਰ ਕਰੇ, ਸਭ ਤੇ ਮਿਹਰ ਕਰੇ ਯਾਰ। ਸੜਕ ਨੂੰ ਫੁੱਟ ਚੈੱਕ ਕਰੋ।
ਜਿੱਥੇ ਜਿੱਥੇ ਤੱਕ ਵੀਰ ਜੀ ਨਿਗਾਹ ਪੈਂਦੀ, ਉੱਥੇ ਤੱਕ ਹੀ ਪਾਣੀ ਦਿਖਣ ਡਿਆ ਜੀ। ਬਹੁਤ ਕੰਮ ਖਰਾਬ ਹੋਇਆ।
ਦਵਾਈ ਦੀ, ਮੈਡੀਸਨ ਦੀ ਲੋੜ ਆ।
ਲਓ ਮਿੱਤਰੋ, ਇੱਥੇ ਆਪਾਂ ਦੇਂਦੇ ਹੁਣ ਸਮਾਨ, ਬੱਚਿਆਂ ਦੇ ਪੈਡ ਵਗੈਰਾ, ਦਵਾਈ ਦੀ ਲੋੜ ਹੀ ਬੱਚਿਆਂ ਨੂੰ, ਤੇ ਉਹ ਅਸੀਂ ਦੇ ਕੇ ਤੇ ਹੁਣ ਗਾੜੀ ਚਾਲੇ ਪਾਵਾਂਗੇ।
ਪਾਣੀ ਹੈਗਾ ਦੀਦੀ? ਪਾਣੀ ਹੈਗਾ?
ਹੈਗਾ ਸਭ ਕੁਝ, ਪਾਣੀ ਹੈਗਾ ਆ। ਲਓ ਮਿੱਤਰੋ, ਲੋੜਵੰਦਾਂ ਨੂੰ ਰਾਸ਼ਨ ਵੰਡਣ ਦੇ ਆ ਤੇ ਨਾਲ ਲੋੜਵੰਦਾਂ ਦਾ ਸਮਾਨ ਜਿਹੜਾ ਨਿਆਣਿਆਂ ਦੇ ਪੈਡ ਪੂਡ, ਕੇਲੇ, ਪਾਣੀ, ਲੋੜਵੰਦਾਂ ਨੂੰ ਜੋ ਜੋ ਚੀਜ਼ ਆ ਉਹ ਵੰਡਣੀ ਚਾਹੀਦੀ ਆ। ਲੋ ਸਾਰਿਆਂ ਨੂੰ ਵੰਡਣ ਦੇ। ਇੱਥੇ ਇੱਥੇ ਬਹੁਤ ਇੱਥੇ ਸੁੱਕਾ। ਚਲੋ ਮਿੱਤਰੋ, ਛੰਨੇ ਪਿੰਡ ਜਾਂਦੇ ਹਾਂ। ਸਾਨੂੰ ਕਿਸੇ ਵੀਰ ਭਰਾ ਨੇ ਦੱਸਿਆ ਕਿ ਸਾਡੇ ਪਿੰਡ ਕੋਈ ਵੀ ਨਹੀਂ ਆਇਆ, ਤਾਂ ਅਸੀਂ ਛੰਨੇ ਪਿੰਡ ਹੁਣ ਜਾਂਦੇ ਹਾਂ ਰਾਸ਼ਨ ਲੈ ਕੇ। ਤੇ ਰਾਹ ਦੇ ਵਿੱਚ ਸਾਨੂੰ ਵੇਖੋ ਇਹ ਨਾ ਮਿਲੀ ਆ ਕੋਠੀ, ਮਿਲੀ ਆ ਸਰਪੰਚ ਦੀ, ਮਾਹਲ ਸਰਪੰਚ ਤੇ ਮੈਂ ਨਾ ਬਹੁਤ ਘੈਂਟ ਕੋਠੀ ਬਣਾਈ ਆ। ਵੇਖੋ, ਮੈਂ ਨਾ ਬਹੁਤ ਚੀਜ਼ ਘੈਂਟ ਬਣਾਈ ਵੇ। ਓਏ ਹੋਏ ਹੋਏ, ਸਿਰਾ ਜਿਹਨੂੰ ਆਂਦੇ ਨਾ ਸਿਰਾ, ਸਿਰਾ ਹੀ ਲਾਤਾ ਕੋਠੀ ਦਾ। ਓਏ ਹੋਏ ਹੋਏ, ਤਾਰਾਂ ਲਾਈਆਂ, ਕਰੰਟ ਲਾਇਆ, ਸਭ ਕੁਝ। ਵੇਖੋ, ਬਹੁਤ ਸੋਹਣੀ ਕੋਠੀ ਬਣਾਈ।
ਇੱਥੇ ਇੱਥੇ ਬਚਾ ਹੀ ਨਹੀਂ।
ਆ ਪਿੱਛੇ ਪਿੱਛੇ ਪੈਰ ਤੱਕ ਪਾਣੀ। ਆ ਝੋਨੇ ਸਾਰੇ ਡੁੱਬੇ ਸੀ, ਝੋਨੇ ਸਾਰੇ ਪਿਆ।
ਉੱਥੇ ਤਾਂ ਮੱਸ ਇੱਥੇ ਵਿਆਹ ਦੋ
ਕੀ ਲੋੜ ਆ?
ਨਾ ਕੋਈ ਤਰਪਾਲ, ਨਾ ਕੱਚਾ ਰਾਸ਼ਨ, ਹਾਂ ਤਾਂ ਲੰਗਰ ਤੱਕ ਨਹੀਂ ਦੇ ਕੇ ਜਾਂਦਾ ਇੱਥੇ।
ਇੱਧਰ ਕੋਈ ਵੀ ਨਹੀਂ ਆਇਆ ਤੁਹਾਡੇ ਵਾਲੇ ਪਾਸੇ?
ਨਾ, ਸਾਡੇ ਆਉਂਦੇ ਨਹੀਂ, ਖਿਲਾਰੇ ਪਾਸੇ ਆਉਂਦੇ, ਗਾਲ ਬਹੁਤ।
ਕਿਹੜਾ ਏਰੀਆ ਕਿਹੜਾ ਤੁਹਾਡਾ? ਇੱਕ ਵਾਰੀ ਬੋਲ ਦਿਓ ਏਰੀਆ, ਏਰੀਆ ਦੱਸ ਦਿਓ ਕਿਹੜਾ ਤੁਹਾਡਾ।
ਹਾਂਜੀ। ਗਿੱਲਾਂ ਵਾਲੀ ਪਿੰਡ, ਗਿੱਲਾਂ ਵਾਲੀ ਪਿੰਡ ਜੀ।
ਕੋਈ ਗੱਲ ਨਹੀਂ। ਤੇ ਉਹ ਤੁਹਾਨੂੰ ਜਿੱਦਾਂ ਜੇ ਤਰਪਾਲ ਦੀ ਇੱਧਰ ਵਿਖਾ ਦੇ, ਰਹਿਣ ਸਹਿਣ ਵਿਖਾ ਦੇ।
ਸਾਡੇ ਕੋਈ ਨਹੀਂ ਸਹੂਲਤ ਹੈਗੀ, ਜੇ ਕੋਈ ਪਿੱਛੋਂ ਆਉਂਦਾ ਗਾਂਹ ਜਾਂਦੇ ਜੇ, ਸਾਡੀ ਕੋਈ ਨਹੀਂ ਜੇ ਮੰਨਦਾ।
ਇੱਕ
ਨਾ ਚਲੋ ਨਾ ਤਰਪਾਲਾਂ,
ਤਰਪਾਲਾਂ ਮਹਾਰਾਜ ਜੀ, ਇੱਕ ਮੱਛਰ ਜਾਲੀਆਂ
ਹਾਂਜੀ, ਤੁਹਾਨੂੰ ਹੁਣ ਮੇਰੀ ਗੱਲ ਸੁਣ, ਮੇਰੀ ਮੇਰੀ ਗੱਲ ਸੁਣੋ ਇੱਕ ਮਿੰਟ, ਇੱਕ ਮਿੰਟ।
ਠੀਕ ਹੈ, ਨਾ ਕੋਈ ਪੈਸਾ।
ਤੁਹਾਨੂੰ ਇੱਕ ਤਰਪਾਲਾਂ ਦੀ ਲੋੜ ਆ, ਇੱਕ ਮੱਛਰਦਾਨੀ ਤੇ ਨਾਲ ਓਡੋਮੋਸ।
ਹਾਂਜੀ,
ਤੇ ਨਾ ਕੱਚਾ ਰਾਸ਼ਨ, ਕੱਚਾ ਰਾਸ਼ਨ।
ਹੋਰ ਤੇ
ਹਾਂਜੀ।
ਤੇ ਦਾਲ ਦੂਲ, ਦਾਲਾਂ ਦੂਲਾਂ।
ਬਾਕੀ ਚਲੋ ਇਹ ਆਂਦੇ ਨੇ ਪੱਕਾ ਲਿਆਓ, ਅਸੀਂ ਉਹ ਬਾਕੀ ਮੇਰੀ ਗੱਲ ਹੈ,
ਥੋੜਾ ਥੋੜਾ ਖੁੱਲਾ ਚਲੋ ਬਣਾਇਓ ਪਾ।
ਭਾਈ, ਟਰਾਲੀ ਆ ਗਈ ਜਾਂ
ਕੋਈ ਗੱਲ ਨਹੀਂ, ਨਾ ਕੋਈ ਰਾਸ਼ਨ ਸਾਡੇ ਦੇ।
ਵੀਰ ਜੀ, ਸਾਡੇ ਕੋਲ ਜਿੰਨਾ ਵੀ ਹੋਊਗਾ ਇਹਦੇ ਕੋਲ ਸਵੇਰੇ ਜ਼ਰੂਰ ਪਹੁੰਚਾਉਣਾ। ਇਹ ਨਹੀਂ ਰੱਬ ਤੇ ਮੇਰੇ ਜੇ ਸਾਡੇ ਕੋਲ ਨਾ ਆਏ, ਕਿਸੇ ਨਾ ਕਿਸੇ ਨੂੰ ਭੇਜਾਂਗੇ। ਗਿੱਲਾਂ ਵਾਲੀ ਪਿੰਡ ਜੇ ਗਿੱਲਾਂ
ਸਾਨੂੰ ਰਾਸ਼ਨ ਦੀ ਲੋੜ ਆ, ਤਰਪਾਲਾਂ ਤਰਪੂਲਾਂ ਦੀ ਲੋੜ, ਸਾਨੂੰ ਕੋਈ ਲੋੜ ਨਹੀਂ ਹੈਗੀ।
ਤਰਪਾਲਾਂ ਦੀ ਲੋੜ ਹੈ ਤੇ ਰਾਸ਼ਨ ਦੀ ਤੇ ਮੱਛਰਦਾਨੀ ਦੀ ਲੋੜ। ਕੋਈ ਗੱਲ ਨਹੀਂ।
ਨਹੀਂ ਕੋਈ ਚੱਕਰ ਵਾਸਤੇ ਸਾਨੂੰ ਚੌਕਰ ਦਿੰਦਾ ਕੋਈ, ਸਾਰੇ ਸਾਂਭੀ ਜਾਂਦੇ ਜੇ ਇੱਥੇ। ਵੱਡੇ ਵੱਡੇ ਉਧਰੇ ਟਰਾਲੀਆਂ ਜਾਂਦੀਆਂ, ਹੁਣ ਵੇਲੇ ਉੱਥੇ ਟਰਾਲੀਆਂ ਜਾਣੀਆਂ ਨਾ।
ਮਿੱਤਰੋ, ਕੀ ਹਾਲ ਚਾਲ ਆ? ਤੇ ਅਸੀਂ ਹੈਗੇ ਆ ਹੁਣ ਗੱਗੋਮਾਹਲ ਦੇ ਏਰੀਏ ਦੇ ਵਿੱਚ ਦੇ ਵਿੱਚ ਟਾਈਮ ਹੋ ਗਿਆ ਵਾ ਸੱਤ ਤਿੰਨ, ਸੱਤ ਤਿੰਨ ਹੋ ਗਏ ਆ ਤੇ ਅਸੀਂ ਨਾ ਹੁਣ ਸੇਵਾ ਸੂਵਾ ਕਰ ਲਈ ਆ ਤੇ ਸਾਡੇ ਕੋਲ ਥੋੜਾ ਬਹੁਤਾ ਰਾਸ਼ਨ ਬਚਿਆ ਆ ਤੇ ਉਹ ਰਾਸ਼ਨ ਲੈ ਕੇ ਹੁਣ ਜਾਂਦੇ ਆਪਾਂ। ਜਿਹੜਾ ਜਿਹੜਾ ਵੀ ਸਾਨੂੰ ਏਰੀਏ ਦੇ ਵਿੱਚ ਲੱਭਦਾ ਆ, ਜਿਹੜਾ ਮਤਲਬ ਕਿ ਜਿਨ੍ਹਾਂ ਨੂੰ ਲੋੜਵੰਦ ਆ ਜਿਹੜੇ, ਤੇ ਉਹਨਾਂ ਨੂੰ ਅਸੀਂ ਰਾਸ਼ਨ ਮਤਲਬ ਕਿ ਦੇਂਦੇ ਪਏ ਆ। ਤੇ ਲੈ ਕੇ ਬਾਕੀ ਦੂਜੇ ਵੀ ਜਿਹੜੇ ਇਕੱਠੇ ਕਰਦੇ ਆ, ਉਹਨਾਂ ਦਾ ਪਤਾ ਲੱਗ ਹੀ ਜਾਂਦਾ ਵਾ ਕਿ ਕਿਹੜੇ ਇੱਕ, ਤੇ ਉਹਨਾਂ ਨੂੰ ਅਸੀਂ ਰਾਸ਼ਨ ਨਹੀਂ ਦੇਂਦੇ, ਉਹਨਾਂ ਕੋਲ ਬਹੁਤ ਜ਼ਿਆਦਾ ਰਾਸ਼ਨ ਆ ਪਹਿਲਾਂ ਤੋਂ ਹੀ। ਤੇ ਹੈਗਾ ਆ ਵੀ ਜੀ ਹੈ ਨਾ ਏਰੀਆ ਹੈਗਾ ਵਾ ਨਹਿਰੀ ਏਰੀਆ ਵਾ, ਮਤਲਬ ਕਿ ਬਾਰਡਰ ਏਰੀਆ ਵਾ, ਹੈਗਾ ਨਹਿਰੀ ਆ।
Border area, Pakistan area ਹੈ।
ਤੇ ਇਹ ਛੋਟਾ ਜਿਹਾ ਰਾਹ ਆ ਇੱਥੇ ਤੇ ਇੱਥੇ ਬੀਐਸਐਫ ਲੱਗੀ ਆ ਸਾਰੇ ਪਾਸੇ, ਉਹ ਕੈਮਰੇ ਲੱਗੇ ਆ। ਮੈਂ ਨਾ ਇੱਥੇ ਧੰਨ ਧੰਨ ਹੋਈ ਪਈ ਆ ਤੇ ਚਲੋ ਆਹ ਬੀਐਸਐਫ ਲੱਗੀ ਆ, ਕੈਮਰੇ ਲੱਗੇ ਆ, ਬਾਰਡਰ ਏਰੀਆ ਆ, ਬਾਰਡਰ ਏਰੀਆ।
ਨਹੀਂ ਨਹੀਂ, ਉਹਨਾਂ ਨੂੰ ਲੰਘ ਲੈਣ ਦੇ। ਅਸੀਂ ਹੈਗੇ ਆ ਪਿੰਡ ਛੰਨੇ ਤੇ ਲੋਕਾਂ ਦੇ ਲੈ ਵੀ ਘਰ ਸਾਰੇ ਡੁੱਬ ਗਏ ਆ। ਵੇਖੋ ਪਾਣੀ, ਬੱਲੇ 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 ਬੱਲੇ। ਛੰਨੇ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਆਇਆ ਵਾ ਤੇ ਲੋਕਾਂ ਨੇ ਆਹ ਸੜਕ ਉੱਚੀ ਆ, ਸੜਕ ਦੇ ਉੱਤੇ ਮਤਲਬ ਕਿ ਆਪਣੇ ਤੰਬੂ ਲਾਏ ਆ, ਆਪਣੇ ਗੱਡੀਆਂ ਦੇ ਵਿੱਚ ਸੌਂਦੇ ਆ। ਵੇਖੋ ਵੇਖੋ ਤੰਬੂ ਲੱਗੇ। ਹਨਾ ਵੀਰ, ਵੱਧ ਤੋਂ ਵੱਧ ਯਾਰ ਇੱਥੇ ਆਣ ਕੇ ਛੰਨੇ ਤੇ ਲੋਕਾਂ ਦੀ ਮਦਦ ਕਰੀਏ ਆਪਾਂ ਹਨਾ। ਤੇ ਬਹੁਤ ਜ਼ਿਆਦਾ ਯਾਰ ਮੰਦਾ ਹਾਲ, ਪੂਰੇ ਪੰਜਾਬ ਦਾ ਬਹੁਤ ਮੰਦਾ ਹਾਲ ਹੋ ਗਿਆ ਵਾ। ਇੱਕ ਮਿੰਟ ਸਾਈਡ ਤੇ ਲਾ ਦੋ।
ਵਾਹਿਗੁਰੂ, ਆਪਾਂ ਇੱਥੇ ਚਾਹ ਪੀਣ ਮਤਲਬ ਕਿਸੇ ਦੇ ਘਰੇ ਆਪਾਂ ਗਏ ਹਾਂ ਤੇ ਉੱਥੇ
ਕਿਸੇ ਦੇ ਘਰੇ ਲੰਗਰ ਦੇਣ ਗਏ ਤੇ ਉਹਨਾਂ ਨੇ ਵੀਰਾਂ ਨੇ ਜ਼ਰੂਰੀ ਆਂਦੇ ਕਿ ਚਾਹ ਪੀ ਕੇ ਜਾਓ ਹੈ।
ਹਾਂਜੀ ਤੇ
ਮੈਂ ਨਾ ਵੇਲਾ ਕਿ ਪੂਰੇ ਚੜ੍ਹਦੀ ਕਲਾ ਦੇ ਵਿੱਚ ਆਪਣੇ ਹਨਾ ਬੰਦੇ
ਵੀ ਮੈਂ ਪੂਰੀ ਮਤਲਬ ਇੰਨੇ ਔਖੀ ਘੜੀ 'ਚ ਵੀ ਫੇਰ ਵੀ ਸਾਡਾ ਮਤਲਬ ਇੰਨਾ ਸੋਚਣ ਡੇ ਹਨਾ, ਚਾਹ ਦਿੱਤੀ ਸਾਨੂੰ, ਇੰਨਾ ਕੁਝ ਖਵਾਉਣ ਪਿਆਉਣ ਡੇ ਆ, ਬਹੁਤ ਵੱਡੀ ਗੱਲ ਆ।
ਫੋਨ ਪੈਣਾ ਤੇ ਰੋਟੀ ਖਾਈ ਬਹੁਤ ਵੱਡੀ ਗੱਲ ਆ। ਇੱਥੇ ਆਪ ਬਹੁਤ ਬਹੁਤ ਹੀ ਜ਼ਿਆਦਾ ਔਖੇ ਮਤਲਬ ਕਿ ਰਹਿੰਦੇ ਪਏ ਆ ਇੱਥੇ।
ਹਾਂਜੀ।
ਮਤਲਬ ਕਿ ਮੈਂ ਤੁਹਾਨੂੰ ਗਾੜੀ ਦਿਖਾਉਣਾ ਵਾ ਹੁਣ ਕਿ ਕਿੱਦਾਂ ਮੋਮਬੱਤੀਆਂ ਲਾ ਕੇ ਤੇ ਆਪਣਾ ਗੁਜ਼ਾਰਾ ਕਰਨ ਡੇ ਆ। ਤੇ ਪਰ ਹਾਂ, ਦਿਲ ਦੇ ਇੰਨੇ ਕੁ ਸਾਫ਼ ਬੰਦੇ ਆ। ਮਹਾਰਾਜ ਗਾੜੀ ਬਸ ਇੱਕੋ ਹੀ ਅਰਦਾਸ ਆ ਕਿ ਮਹਾਰਾਜ ਛੇਤੀ ਛੇਤੀ ਮਤਲਬ ਕਿ ਹਨਾ ਪਾਣੀ ਡਾਊਨ ਕਰਦੇ ਤੇ ਆਪਣੇ ਘਰਾਂ ਦੇ ਵਿੱਚ ਸੁਖੀ ਰਹਿਣ। ਆਹ ਡੰਗਰ ਦਿਖਾ ਇੱਧਰ, ਆ ਵੇ ਗੁਰੂ ਜੀ ਵੇ ਡੰਗਰ ਗੁਰੂਆ, ਮਤਲਬ ਕਿ ਉਦਾਂ ਦੇ ਉਦਾਂ ਹੀ ਮਤਲਬ ਕਿ ਇੱਥੇ ਬਾਹਰ ਬੰਨੇ ਆ, ਨਾ ਕੁਝ ਖਾਣ ਨੂੰ ਹਨਾ। ਬਹੁਤ ਯਾਰ ਮੰਦਾ ਹਾਲ ਆ। ਮਹਾਰਾਜ ਗਾੜੀ ਇੱਕੋ ਹੀ ਬੇਨਤੀ ਆ ਕਿ ਮਹਾਰਾਜ ਕਰਦੇ ਸਭ ਕੁਛ ਸੱਚ। ਤੇ ਉਹ ਮੈਂ ਦਿਖਾ ਗਾੜੀ ਦਿਖਾ ਯਾਰ, ਉਹ ਵੇਖ ਮਤਲਬ ਕਿ ਕਿੱਦਾਂ ਮੋਮਬੱਤੀਆਂ ਲਾ ਕੇ ਯਾਰ ਗੁਜ਼ਾਰਾ ਡੇ ਕਰਨਾ ਨਾ। ਆ ਟਰੈਕਟਰ ਦੇ ਨਾਲ ਤੰਬੂ ਲਾਇਆ ਵਾ ਤੇ ਇੱਥੇ
ਆਹ ਇੱਕ ਵਾਹਿਗੁਰੂ, ਤੰਬੂ ਲਾ ਕੇ ਤੇ ਅੰਦਰ ਬੰਨੇ ਸੁੱਤੇ, ਇੱਥੇ ਮੰਜੇ ਡਾਏ ਆ, ਮੰਜਿਆਂ ਉੱਤੇ ਸੌਂਦੇ ਆ। ਤੇ ਆਹ ਇੱਕ ਬਹੁਤ ਮਤਲਬ ਮ- ਬੱਤੀ ਤੱਕ ਨਹੀਂ ਆ ਰਹੀ ਮਤਲਬ ਪਾਣੀ ਦੇ ਕਰਕੇ ਬਹੁਤ ਔਖੀ ਘੜੀ ਆਈ ਪਈ ਆ।
ਬਹੁਤ ਮਾੜਾ ਹਾਲ ਹੋਇਆ ਪਿਆ ਵਾ, ਬਹੁਤ ਜ਼ਿਆਦਾ। ਆਹ ਵੇਖੋ ਇੱਧਰ ਵੇਖੋ, ਆਹ ਵੇਖੋ ਲਾ ਕੇ ਤੰਬੂ,
ਆਹ ਇੱਕ ਵਾਹਿਗੁਰੂ, ਬਹੁਤ ਔਖੀ ਘੜੀ ਆਈ ਪਈ ਆ, ਸੜਕਾਂ ਤੇ ਤੰਬੂ ਲਾਏ ਪਏ ਇਹਨਾਂ ਨੇ।
ਬਹੁਤ ਮਾੜਾ ਹਾਲ ਪਿਆ ਵੇਖੋ, ਬਹੁਤ ਮਾੜਾ ਹਾਲ ਆ। ਮੋਮਬੱਤੀ ਲਾ ਕੇ ਗੁਜ਼ਾਰਾ ਕਰਨਾ ਪੈਂਦਾ ਯਾਰ। ਮਹਾਰਾਜ ਕਰਦੇ ਸਭ ਕੁਝ ਸੈੱਟ ਯਾਰ, ਬਹੁਤ ਮੰਦਾ ਹਾਲ ਹੋਇਆ ਪਿਆ ਯਾਰ ਦੁਨੀਆ ਦਾ।
ਬਹੁਤ ਮਾੜਾ ਹਾਲ ਬੀਬੀ, ਤੇ ਸਾਡੇ ਕੋਲ ਜਿੰਨਾ ਹੋ ਸਕਦਾ ਆਪਾਂ ਉਨੀ ਮਦਦ ਕਰਾਂਗੇ ਤੁਹਾਡੀ। ਹੁਣ ਆਪਾਂ ਅੱਜ ਆਏ ਆ ਤੇ ਦੋਵਾਂ ਤਿੰਨਾਂ ਦਿਨਾਂ ਬਾਅਦ ਫੇਰ ਇੱਥੇ ਆਪਾਂ ਗੇੜਾ ਮਾਰ ਕੇ ਜਾਵਾਂਗੇ।
ਮਾਤਾ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਹੀਂ ਲੈਣੀ।
ਹਾਂਜੀ।
ਤੇ ਉਹ ਮਿੱਤਰੋ ਚਾਹ ਬਣਦੀ ਆ, ਚਮਿਆਰੀ ਆਪਾਂ ਖਲੋਤੇ ਆ ਤੇ ਬਾਬਾ ਜੀ ਆਂਦੇ ਕਿ ਚਲੋ ਆਪੇ ਚਾਹ ਬਣਾ ਲਓ, ਤਾਂ ਅਸੀਂ ਚਾਹ ਬਣਾਉਂਦੇ ਹੁਣ। ਇੱਥੇ ਬਹੁਤ ਵੱਡਾ ਲੰਗਰ ਲੱਗਾ ਇੱਥੇ ਚਮਿਆਰੀ ਰੋਡ ਤੇ, ਤੇ ਕਿਸਾਨ ਯੂਨੀਅਨ ਵਾਲਿਆਂ ਨੇ ਇੱਥੇ ਲੰਗਰ ਲਾਇਆ ਵਾ। ਵੇਖੋ ਬੋਤਲਾਂ ਪਾਣੀ ਦੀਆਂ, ਨਾਲ ਚੌਲ ਆ, ਨਾਲ ਮਤਲਬ ਕਿ ਪ੍ਰਸ਼ਾਦਾ ਆ, ਤੇ ਬਹੁਤ ਵਧੀਆ ਕੰਮ ਹੈ ਇੱਥੇ। ਆਉਂਦੇ ਜਾਂਦੇ ਰਾਹੀਆਂ ਨੂੰ ਲੰਗਰ ਛਕਾਉਂਦੇ ਆ ਤੇ ਜਿਹੜਾ ਵੀ ਮੇਰਾ ਵੀਰ ਮਤਲਬ ਕਿ ਆਉਂਦਾ ਵਾ ਉੱਥੇ ਸੇਵਾ ਕਰਨ ਆਉਂਦਾ ਆ ਤੇ ਇੱਥੋਂ ਰਾਹ ਦੇ ਵਿੱਚੋਂ ਲੰਗਰ ਜ਼ਰੂਰ ਛਕ ਕੇ ਜਾਇਓ। ਕਿਸਾਨ ਯੂਨੀਅਨ ਵਾਲਿਆਂ ਨੇ ਲਾਇਆ ਵਾ। ਚਾਹ ਚਾਹ ਪੀਣੀ ਆ, ਚਾਹ ਦੇ ਚਾਹ ਦੇ ਨਾਲ ਇੰਜਣ ਕਾਇਮ ਹੋਣੇ ਆ।
ਆ ਦੁੱਧ ਵਿਖਾ, ਦੁੱਧ ਵਿਖਾ, ਦੁੱਧ।
ਦੁੱਧ ਵੇਖ ਕੇ ਆਲਾ।
ਲਓ ਵੀ ਮਿੱਤਰੋ, ਮੁੰਡੇ ਸੇਵਾ ਕਰ ਕੁਰ ਕੇ ਰਮਦਾਸ ਦੇ ਆ ਗਏ ਆ। ਹੁਣ ਫਤਿਹਗੜ੍ਹ ਚੂੜੀਆਂ ਪਹੁੰਚ ਗਏ ਆਪਾਂ। ਤੇ ਰਮਿੰਦਰਾ, ਕੁਝ ਕਹਿਣਾ ਚਾਹੋਗੇ ਅੱਜ?
ਵੀਰ ਜੀ, ਕਹਿਣਾ ਇਹੋ ਹੀ ਆ, ਉਹਦੇ ਸਾਡੇ ਵੇਂਦਿਆਂ ਵੇਂਦਿਆਂ ਪਾਣੀ ਫੇਰ ਚੜ ਕੇ ਆ ਗਿਆ ਵਾ। ਉਹਦੇ ਬਹੁਤ ਲੋੜਵੰਦ ਪਰਿਵਾਰ ਅਜੇ ਵੀ ਬੈਠੇ ਆ।
ਬਿਲਕੁਲ।
ਤੇ ਸਾਰਿਆਂ ਗਾੜੀ ਇਹੋ ਗੁਜ਼ਾਰਿਸ਼ ਆ ਵੀ ਵੱਧ ਤੋਂ ਵੱਧ ਸੇਵਾਦਾਰ ਆਉਣ ਤੇ ਸੇਵਾ ਕਰਨ। ਅਜੇ ਬਹੁਤ ਲੋੜਵੰਦ ਪਰਿਵਾਰ ਬੈਠੇ ਆ।
ਬਿਲਕੁਲ। ਬਿਲਕੁਲ, ਉੱਥੇ ਬਹੁਤ ਜ਼ਿਆਦਾ ਯਾਰ ਮੰਦਾ ਹਾਲ ਆ। ਮੈਂ ਤੇ ਬਸ ਆਹੀ ਅਰਦਾਸ ਕਰਦਾ ਵਾਹਿਗੁਰੂ ਅੱਗੇ ਕਿ ਛੇਤੀ ਛੇਤੀ ਪਾਣੀ ਘੱਟ ਹੋਵੇ ਤੇ ਲੋਕੀ ਆਪਣੇ ਘਰਾਂ ਦੇ ਵਿੱਚ ਜਾਣ। ਤੇ ਵੱਧ ਤੋਂ ਵੱਧ ਸੰਗਤ ਆਓ ਤੇ ਵੱਧ ਤੋਂ ਵੱਧ ਸੇਵਾ ਕਰੋ ਯਾਰ, ਬਹੁਤ ਜ਼ਿਆਦਾ ਹੀ ਮੰਦਾ ਹਾਲ ਆ। ਜਿੱਥੇ ਜਿੱਥੇ ਹੜ੍ਹ ਆਏ ਆ, ਸਾਰੇ ਵੀਰ ਭਰਾ ਕਰੋ ਸੇਵਾ। ਫਤਿਹਗੜ੍ਹ ਸਾਹਿਬ ਦੇ ਟਾਈਮ ਵੇਖੋ ਇੱਧਰ, ਨੌਂ ਵੱਜ ਗਏ ਆ ਰਾਤ ਦੇ ਤੇ ਪੰਪ ਕੋਈ ਖੁੱਲਾ ਨਹੀਂ ਆ। ਤੇ ਸਾਹਣ ਆਪਣਾ ਤੈਨੂੰ ਪਤਾ ਵਾ ਕਿ ਤੇਲ ਕਿੰਨਾ ਪੀਂਦਾ। ਪੰਪ ਹੁਣ ਕੋਈ ਹੈਗਾ ਨਹੀਂ ਖੁੱਲਾ, ਕੀ ਕਰੀਏ ਯਾਰ? ਵੇਖੀਏ ਪੰਪ ਕਿਤੇ ਖੁੱਲਾ ਵਾ ਤੇ। ਉੱਤੇ ਝੂਲਦੇ ਕੇਸਰੀ ਝੰਡੇ, ਸਿੰਘਾਂ ਦੀ ਜਾਵੇ ਕਾਰ ਸ਼ੁਭਦੀ। ਸਾਡੇ ਨੀਲਾ ਲੱਗਾ ਪਰ ਝੂਲ ਕੇ ਦਿਖਾਈਏ।
ਸਤਿਗੁਰ ਕਾ ਬਿਨਉ ਕਰਉ ਗੁਰ ਪਾਸ, ਹਮ ਕੀਰੇ ਕਿਰਮ ਸਤਿਗੁਰ ਸਰਣਾਈ, ਕਰ ਦਇਆ ਨਾਮ ਪ੍ਰਗਾਸ। ਮੇਰੇ ਮੀਤ ਗੁਰਦੇਵ, ਮੋਕੋ ਰਾਮ ਨਾਮ ਪ੍ਰਗਾਸ।
ਲਓ ਵੀ ਮਿੱਤਰੋ, ਟਾਈਮ ਹੋ ਗਿਆ ਆ ਸਾਢੇ ਗਿਆਰਾਂ ਤੇ ਹੁਣ ਅਸੀਂ ਜਾਂਦੇ ਪਏ ਆ, ਟਰਾਲੀ ਲਾ ਕੇ ਆਏ ਆ ਜੈਂਤੀਪੁਰ ਤੇ ਹੁਣ ਜਾਂਦੇ ਪਏ ਆ ਘਰ ਨੂੰ। ਤੇ ਥੱਕ ਥੁੱਕ ਬਹੁਤ ਜ਼ਿਆਦੇ ਗਏ ਆ, ਕਿਉਂ ਵੀ?
ਬਹੁਤ ਜ਼ਿਆਦਾ ਹੁਣ ਮੈਂ
ਬਹੁਤ ਜ਼ਿਆਦਾ ਥੱਕ ਗਏ ਮੁੰਡੇ। ਸੇਵਾ ਹੀ ਐਵੇਂ ਤੁਹਾਨੂੰ ਆਖਾਂ ਪੂਰੀ ਠੋਕ ਕੇ ਕੀਤੀ ਮੁੰਡਿਆਂ ਨੇ। ਤੇ ਹੁਣ ਜ਼ਿਆਦੇ ਬਹੁਤ ਜ਼ਿਆਦਾ ਥੱਕ ਗਏ ਆ ਤੇ ਘਰ ਜਾ ਕੇ ਹੁਣ ਆਪਾਂ ਐ ਹੀ ਆ ਕੇ ਮਸਤ ਹੋ ਕੇ ਸੌ ਜਾਣਾ, ਠੀਕ ਹੈ ਨਾ? ਤੇ ਤੁਸੀਂ ਸਾਡਾ ਵਲੌਗ ਵੇਖੋ ਤੇ ਨਜ਼ਾਰੇ ਲਓ। Tata, bye, see you.